ਅੱਜ ਇੱਕ ਤਾਂ ਆਪਾਂ ਮੰਗਾਇਆ ਮਾਰਕੀਟ ਦੇ ਵਿੱਚੋਂ ਹੈੱਡਫੋਨ ਤੇ ਇੱਕ ਆਪਣਾ ਆ, ਦੋਨੇ ਤੁਹਾਨੂੰ ਓਪਨ ਕਰਾਂਗੇ, ਅਨਬਾਕਸਿੰਗ ਕਰਾਂ, ਤੋੜ ਕੇ ਵੀ ਦਿਖਾਵਾਂਗੇ, ਪੂਰਾ ਐਕਸਪੈਰੀਮੈਂਟ ਕਰਾਂਗੇ ਅੱਜ ਵੀ ਇਹਦੇ ਵਿੱਚੋਂ ਕੀ ਨਿਕਲਦਾ ਮਾਰਕੀਟ ਵਾਲੇ ਚੋਂ ਤੇ ਜਿਹੜਾ ਸਾਡਾ ਆ ਉਹਦੇ ਵਿੱਚ ਕੀ ਫਰਕ ਆ। ਆਇਓ ਮੇਰੇ ਭਰਾ, ਆਪਾਂ ਕਰਦੇ ਆ ਅਨਬਾਕਸਿੰਗ। ਲਓ ਜੀ, ਇਹਨੂੰ ਆਪਾਂ ਹੁਣ ਕਰਾਂਗੇ ਡਿਸਟਰੋਏ। ਜਿਹੜਾ ਸਾਡੇ ਵਾਲਾ ਆ ਉਹਦੇ ਵਿੱਚ ਕੀ ਫਰਕ ਆ ਮਾਰਕੀਟ ਵਾਲਾ। ਆ ਅਸੀਂ ਮੰਗਾਇਆ ਆ ਆਨਲਾਈਨ, ਸਾਈਟ ਨਹੀਂ ਦੱਸ ਸਕਦੇ ਅਸੀਂ ਕਿੱਥੋਂ ਮੰਗਾਇਆ ਵਾ ਕਿਉਂਕਿ ਸਾਰਾ ਸਾਰੇ ਆਪੋ ਆਪਣਾ ਕੰਮ ਕਰਦੇ ਆ। ਤੇ ਇਹ ਚ ਆਪਾਂ ਕੱਢਾਂਗੇ ਫਰਕ। ਆ ਹੈਗਾ ਜੀ ਆਨਲਾਈਨ ਵਾਲਾ, ਮਤਲਬ ਜਿਹੜਾ ਲੋਕੀ ਵੇਚਦੇ ਆ, ਤੇ ਆਹ ਹੈਗਾ ਸਾਡਾ। ਲਓ ਜੀ, ਇਹ ਆਪਾਂ ਆਪਣਾ ਓਪਨ ਕਰ ਲਿਆ ਕੰਡਾ। ਇਹ ਹੁਣ ਆਪਾਂ ਦਿਖਾਵਾਂਗੇ ਜਿਹੜਾ ਆਪਾਂ ਪਹਿਲਾਂ ਆਪਣੇ ਵਾਲਾ ਤੋਲਦੇ ਹਾਂ, ਇਹ ਹੈਗਾ ਆਪਣੇ ਵਾਲਾ, ਠੀਕ ਹੈ। ਇਹਦਾ ਜਿਹੜਾ weight ਆ ਜੀ ਪਚਵੰਜਾ ਪਚਵੰਜਾ ਗ੍ਰਾਮ, ਚੌਂਤੀ ਗ੍ਰਾਮ, ਇੱਕੀ ਗ੍ਰਾਮ ਦਾ ਫਰਕ ਹੋ ਗਿਆ ਜੀ weight ਦਾ। ਲਓ ਜੀ, ਇਹਨੂੰ ਆਪਾਂ ਹੁਣ ਕਰਾਂਗੇ ਡਿਸਟਰੋਏ। ਪਹਿਲਾਂ ਕਰਾਂਗੇ ਮਾਰਕੀਟ ਵਾਲੇ ਨੂੰ, ਆਪਾਂ ਤੋੜਾਂਗੇ, ਭੰਨਾਂਗੇ, ਉਸ ਤੋਂ ਬਾਅਦ ਤੁਹਾਨੂੰ ਆਪਣੇ ਵਾਲਾ ਤੋੜ ਕੇ ਭੰਨ ਕੇ ਦਿਖਾਵਾਂਗੇ। ਇਹਨੂੰ ਆਪਾਂ ਸੋਹਣੇ ਤਰੀਕੇ ਨਾਲ ਓਪਨ ਕਰਾਂਗੇ।
ਆ ਲਓ ਜੀ, ਦੂਜੀ ਸਾਈਡ ਤੋਂ ਵੀ ਆਪਾਂ ਇਹਨੂੰ ਓਪਨ ਕਰਨ ਦੀ ਕੋਸ਼ਿਸ਼ ਕਰਾਂਗੇ। ਉਸ ਤੋਂ ਬਾਅਦ ਆ ਕੱਲੇ ਜਿਹੜੇ ਕੱਲੇ ਕੱਲੇ ਪੀਸ ਆ ਅੰਦਰ, ਆਹ ਜਿਹੜੇ ਪੀਸ ਆ, ਇਹਨਾਂ ਨੂੰ ਵੀ ਆਪਾਂ ਓਪਨ ਕਰਕੇ ਦੇਖਾਂਗੇ ਵੀ ਇਹਨਾਂ ਦੇ ਵਿੱਚ ਕੀ ਹਿਸਾਬ ਕਿਤਾਬ ਆ।
ਠੀਕ ਆ ਜੀ, ਹੁਣ ਆਪਾਂ ਕਰਦੇ ਆ ਆਪਣੇ ਵਾਲਾ ਓਪਨ, ਫਿਰ ਆਪਾਂ ਦੋਨਾਂ 'ਚ ਤੁਹਾਨੂੰ ਇੱਕ ਇੱਕ ਚੀਜ਼ ਦੇ ਵਿੱਚ ਫਰਕ ਦੱਸੂਗਾ ਵੀ ਕੀ ਆ।
ਆਇਓ ਜੀ, ਹੁਣ ਆਪਾਂ ਨਾਲੇ weight ਵੀ ਦੇਖਾਂਗੇ ਵੀ weight ਕਿਸ ਚੀਜ਼ ਦਾ ਆ, ਕੀ ਚੀਜ਼ ਹੈਗੀ ਆ, ਕੀ ਹਿਸਾਬ ਕਿਤਾਬ ਆ। ਆਇਓ ਮੇਰੇ ਭਰਾ। ਚਲੋ ਜੀ, ਪਹਿਲੀ ਗੱਲ ਤੇ ਆ ਵੀ ਇਹਦੀ ਜਿਹੜੀ ਹੈ ਨਾ ਐਟਮ ਐ ਪੂਰੀ ਗੁੰਦੀ ਪਈ ਆ।
ਆਹ ਕੱਲੇ ਕੱਲੇ ਇਹ ਵੀ ਆਪਾਂ ਕਰ ਲੈਣੇ ਜੀ ਓਪਨ। ਮਸਾਂ ਹੀ ਖੁੱਲਾ ਕਿਤੇ। ਹੁਣ ਆਪਾਂ ਪਹਿਲਾਂ ਕਰੀਏ ਜੀ ਇਹਨਾਂ ਦੋਨਾਂ ਦਾ ਕੰਪੈਰੀਜ਼ਨ। ਆਹ ਹੈਗੀ ਆ ਮਾਰਕੀਟ ਵਾਲੀ ਬੈਟਰੀ ਤੇ ਆਹ ਹੈਗੀ ਆ ਇਹਦੀ ਬੈਟਰੀ।
ਠੀਕ ਹੈ ਜੀ, ਬੈਟਰੀ ਦੇ ਵਿੱਚ ਜੇ ਕਰੀਏ ਸਾਈਜ਼ ਦੀ ਗੱਲ ਤੇ ਮੈਨੂੰ ਕੋਈ ਫਰਕ ਨਹੀਂ ਲੱਗਾ, ਲੇਕਿਨ ਜੇ ਆਪਾਂ ਇਹਨੂੰ ਦਬਾ ਕੇ ਦੇਖੀਏ, ਇਹ ਬੈਟਰੀ ਥੋੜੀ ਜਿਹੀ ਮਤਲਬ ਪੋਲੇਪਨ ਦੇ ਵਿੱਚ ਆ, ਜਿਹਦਾ ਕੁਆਲਿਟੀ ਹਲਕੀ ਹੁੰਦੀ ਆ, ਇਹ ਥੋੜੀ ਜਿਹੀ ਹਾਰਡ ਆ। ਜਿੱਦਾਂ ਤੁਹਾਡੀ ਬੈਟਰੀ ਜਦੋਂ ਫੁੱਲਣ ਤੇ ਆ ਜਾਂਦੀ ਆ, ਫੋਨ ਦੀ ਬੈਟਰੀ ਫੁੱਲਣਾ ਸ਼ੁਰੂ ਹੋ ਜਾਂਦੀ ਆ। ਇਹਦੇ ਵਿੱਚ ਇਹ ਫਰਕ ਆ, ਸਾਈਜ਼ ਸੇਮ ਆ, ਕੋਈ ਫਰਕ ਨਹੀਂਗਾ, ਲੇਕਿਨ ਫਿਨਿਸ਼ਿੰਗ ਦਾ ਫਰਕ ਆ।
ਇਸ ਤੋਂ ਬਾਅਦ ਆ ਜਾਈਏ ਆਪਾਂ ਸਪੀਕਰ ਦੇ ਉੱਤੇ। ਆਇਆ ਮਾਰਕੀਟ ਵਾਲਾ ਸਪੀਕਰ ਹੈਗਾ ਜੀ ਸਾਡਾ ਸਪੀਕਰ। ਸਪੀਕਰ ਦੇ ਸਾਈਜ਼ ਦਾ ਜਿਹੜਾ ਆ ਬਹੁਤ ਫਰਕ ਆ ਜੀ, ਚੈੱਕ ਕਰ ਲਓ ਇੱਧਰ, ਮਾਰਕੀਟ ਵਾਲਾ ਸਪੀਕਰ ਤੇ ਆ ਸਾਡਾ ਸਪੀਕਰ ਆ। ਸਾਡਾ ਸਪੀਕਰ ਆ, ਸਾਈਜ਼ ਦਾ ਬਹੁਤ ਫਰਕ ਆ। ਸਾਈਜ਼ ਦਾ ਹੀ ਫਰਕ ਪੈ ਗਿਆ ਤੇ ਆਵਾਜ਼ ਦਾ ਤੇ ਆਟੋਮੈਟਿਕ ਫਰਕ ਪੈ ਜਾਏਗਾ ਨਾ ਜੀ। ਸਾਈਜ਼ ਦਾ ਬਹੁਤ ਫਰਕ ਆ, ਕੁਆਲਿਟੀ ਦਾ ਬਹੁਤ ਫਰਕ ਆ।
ਇਹਦੇ ਵਿੱਚ ਪਿੱਛੇ ਜਿਹੜੇ ਆਪਾਂ ਚਾਰਜਿੰਗ ਤੇ ਟਾਂਕੇ ਲੱਗਦੇ, ਉੱਥੇ ਇਹਨੇ ਚਿੱਪ ਲਾਈ ਹੋਈ ਆ, ਮਤਲਬ ਜਿਹੜੀ ਆਹ ਚਿੱਪ ਹੁੰਦੀ ਆ ਆਹ ਵਾਲੀ, ਇਹ 'ਚ ਵੀ ਫਰਕ ਦਿਖਾਊਂਗਾ, ਇੱਥੇ ਵੀ ਆਉਣਾ ਆ।
ਇਹਨੇ ਦੇਖੋ ਕਿੰਨਾ ਜਾਲੀ ਕੰਮ ਕੀਤਾ ਆ। ਸਿਰਫ ਕੀ ਕੀਤਾ, ਇਹਨੂੰ ਮਾੜੀ ਜਿਹੀ ਹੀਟ ਕਰਕੇ ਤੇ ਇਹਨੂੰ ਚਪੇ ਦਿੱਤਾ ਆ ਇਹਦੀ ਪਲੇਟ ਨੂੰ ਇਹਦੇ ਉੱਤੇ। ਆਹ ਦੇਖੋ, ਪਤਾ ਲੱਗਦਾ ਕਿ ਕਾਵੀ ਇਹਨਾਂ ਮਾੜੀ ਜਿਹੀ ਗਰਮ ਕੀਤੀ ਤੇ ਉਹ ਇਹਦੇ ਵਿੱਚ ਧੱਕ ਦਿੱਤੀ, ਲੇਕਿਨ ਇਹਨਾਂ ਨੇ ਪ੍ਰੋਪਰ ਨਟ ਲਾਏ ਇਹਦੇ ਉੱਤੇ। ਚੈੱਕ ਕਰੋ ਮੇਰੇ ਭਰਾ, ਪ੍ਰੋਪਰ ਨਟ ਲੱਗੇ ਹੋਏ ਸਾਹਿਬ ਜੀ। ਤੇ ਸੁਰੱਖਿਆ ਦਾ ਪੂਰਾ ਧਿਆਨ ਰੱਖਿਆ ਗਿਆ ਤੇ ਇਹਦੇ ਵਿੱਚ ਮੋਟਾ ਮੋਟਾ ਕਰਕੇ ਦਵਾ ਦਵ ਖਤਮ ਰਫਾ ਦਫਾ ਕੀਤਾ ਗਿਆ। ਕੋਇਲ ਲਾਈ ਗਈ ਆ, ਕੋਇਲ ਇਹਦੇ ਵੀ ਲੱਗੀ ਆ, ਕੀ ਕਹਿੰਦੇ ਆਪਾਂ ਇਹਨੂੰ, ਫਿਊਜ਼। ਫਿਊਜ਼ ਇਹਦੇ ਵੀ ਲੱਗਾ, ਫਿਊਜ਼ ਇਹਦੇ ਵੀ ਲੱਗਾ, ਆਹ ਡਾਇਡ ਇਹਦੇ ਵੀ ਲੱਗਾ, ਡਾਇਡ ਇਹਦੇ ਵੀ ਲੱਗਾ, ਲੇਕਿਨ ਇਹਦੀ ਡਾਇਡ ਦੀ ਕੁਆਲਿਟੀ ਜਿਹੜੀ ਆ ਘੈਂਟ ਆ।
ਆਹ ਜਿਹੜਾ ਡਾਇਡ ਆ ਇਹਦੇ ਲੱਗਾ, ਇਹਦੇ ਨਹੀਂ ਲੱਗਾ ਹਲਕੀ ਵਾਲੀ ਦੇ, ਠੀਕ ਆ ਜੀ। ਤੇ ਉਸ ਤੋਂ ਬਾਅਦ ਚ ਚਿੱਪ ਦਾ ਬਹੁਤ ਫਰਕ ਆ। ਇਹਦੀ ਚਿੱਪ ਜਿਹੜੀ ਆ ਹਲਕੀ ਕੁਆਲਿਟੀ ਦੀ ਆ, ਲੋ ਕੁਆਲਿਟੀ ਦੀ ਜਿਹੜੀ ਆਹ ਆਉਂਦੀ ਆ ਗੇਮਾਂ ਗੂਮਾਂ ਦੇ ਵਿੱਚ ਉਹ ਆ। ਇਹਦੀ ਜਿਹੜੀ ਫੋਨ ਦੇ ਵਿੱਚ ਆਉਂਦੀ ਆ ਚਿੱਪ, ਉਹ ਵਾਲੀ ਚਿੱਪ ਆ। ਮਤਲਬ ਚਿੱਪ ਦੀ ਕੁਆਲਿਟੀ ਵੀ ਜਿਹੜੀ ਆ ਉਹ ਵਧੀਆ ਪਾਈ ਗਈ ਆ। ਚਾਰਜਿੰਗ ਜੈਕ ਦਾ ਵੀ ਬਹੁਤ ਫਰਕ ਆ। ਇਹਦਾ ਚਾਰਜਿੰਗ ਹਲਕੀ ਕੁਆਲਿਟੀ, ਇਹਦਾ ਚਾਰਜਿੰਗ ਜੈਕ ਜਿਹੜਾ ਵਧੀਆ ਕੁਆਲਿਟੀ ਦਾ ਆ। ਹੈਗੀ ਹੈ ਜਿਹੜਾ ਮਾਰਕੀਟ ਦੀ ਮਾਰਕੀਟ ਦਾ ਏਅਰਪੋਰਟ ਆ, ਇਹਦੀ ਡੱਬੀ ਜਿਹੜੀ ਆ ਵੱਡੀ ਕੋ ਵੱਡੀ ਆ, ਇਹਦੀ ਛੋਟੀ ਆ, ਲੇਕਿਨ ਅੰਦਰ ਅੰਪੇਅਰ ਦਾ ਜ਼ਰੂਰ ਫਰਕ ਆ, ਕਿਉਂਕਿ ਜੇ ਵੱਡੀ ਆ ਤੇ ਵੱਡੀ ਨਾਲ ਬੈਕਅਪ ਨਹੀਂ ਜ਼ਿਆਦਾ ਹੋ ਜਾਣਾ। ਤੇ ਆ ਇਹਦੀ ਦੇਖੋ, ਇਹਨੇ ਪਤਲੀ ਕਰ ਦਿੱਤੀ, ਇਹਨੇ ਮੋਟੀ ਕਰਤੀ, ਬੈਟਰੀ ਮੈਨੂੰ ਸੇਮ ਲੱਗਦੀ ਆ, ਲੇਕਿਨ ਬੈਕਅਪ ਜਿਹੜਾ ਇਹਦਾ ਆ ਉਹ ਜ਼ਿਆਦਾ ਹੋਏਗਾ। ਜਿਹੜੀ ਸਾਡੇ ਵਾਲੀ ਬਹੁਤ ਘੈਂਟ ਆ। ਹੁਣ ਇਸ ਤੋਂ ਬਾਅਦ ਚ ਜਿਹੜਾ ਡੱਬੀ ਦਾ ਮਟੀਰੀਅਲ ਯੂਜ਼ ਕੀਤਾ ਗਿਆ ਆ, ਹੁਣ ਇਹਨੇ ਹੋਰ ਚੀਜ਼ ਇੱਕ ਦੱਸਾਂ, ਇਹਨੇ ਕੀ ਕੀਤਾ, ਹਜੇ ਇਹਦਾ weight ਜਿਹੜਾ ਸੀਗਾ ਕਿੰਨਾ ਸੀਗਾ, ਇੱਕੀ ਗ੍ਰਾਮ ਘੱਟ ਸੀਗਾ, ਲੇਕਿਨ ਜੇ ਮੈਂ ਇਹਦੇ ਵਿੱਚੋਂ ਆਹ ਕੱਢ ਦੇਵਾਂ, ਆਹ ਦੇਖੋ ਇਹਨੇ ਪੱਤੀ ਪਾਈ ਆ, ਪੱਤੀ ਦਾ ਹੁਣ weight ਆਪਾਂ ਇੱਕ ਮਿੰਟ ਕਰ ਹੀ ਲੈਨੇ, ਪੱਤੀ ਦਾ weight ਕਿੰਨਾ ਆ। ਇਹਨੇ ਲੋਹੇ ਦੀ ਪੱਤੀ ਪਾਤੀ ਇਦਾਂ ਹੀ ਚੱਕ ਕੇ, weight ਵਧਾਉਣ ਦੇ ਮਾਰੇ ਨੇ। ਲੋ ਜੀ, ਜਿਹੜਾ ਮਾਰਕੀਟ ਵਾਲਾ ਏਅਰਪੋਰਟ ਆ ਉਹਦੇ ਵਿੱਚ ਇਹਨੇ ਆਹ ਇੱਕ ਪਾਈ ਆ ਲੋਹੇ ਦੀ ਸਟੀਲ ਦੀ weight ਵਾਸਤੇ। ਹੁਣ ਇਹਦਾ weight ਕਰਦੇ ਆ ਕਿੰਨਾ ਆ। ਇਹਦਾ weight ਹੈਗਾ ਜੀ ਛੇ ਗ੍ਰਾਮ ਤੇ ਇਕਹੱਤਰ ਪੁਆਇੰਟ ਕੋਈ ਵੀ ਆ। ਤੇ ਹੁਣ ਇਹਦਾ ਸੀਗਾ ਚੌਂਤੀ ਗ੍ਰਾਮ, ਚੌਂਤੀ ਚੋਂ ਛੇ ਆਪਾਂ ਹੋਰ ਕੱਢ ਲਏ, ਪਿੱਛੇ ਰਹਿ ਗਏ ਅਠਾਈ ਤੇ ਅਠਾਈ। ਤੇ ਇਹਦਾ ਹੁਣ ਬਿਨਾਂ ਕਿਸੇ ਆਹ ਇਹ ਤੋਂ ਇਹਦਾ ਆਪਣਾ ਹੀ weight ਜਿਹੜਾ ਆ, ਆਪਣੇ ਵਧੀਆ ਵਾਲੇ ਜਿਹੜੇ ਏਅਰਪੋਰਟ ਆ ਉਹਨਾਂ ਦਾ ਪਚਵੰਜਾ ਗ੍ਰਾਮ, ਸਤਾਈ ਗ੍ਰਾਮ ਜਿਹੜਾ ਆ ਉਹ weight ਦਾ ਫਰਕ ਹੋ ਗਿਆ।
ਮਾਈਕ ਦੀ ਕੁਆਲਿਟੀ ਵੀ ਹੁਣ ਆਪਾਂ ਮੇਰੇ ਭਰਾਵਾਂ ਨੂੰ ਦਿਖਾ ਦਿੰਨੇ ਆ। ਲਓ ਜੀ, ਇਹ ਆ ਜੀ ਇਹਦੇ ਅੰਦਰਲਾ ਜਿਹੜਾ ਏਅਰਪੋਰਟ ਹੁੰਦਾ ਵਾ, ਆਹ ਵਾਲਾ, ਇਹਦੇ ਅੰਦਰਲਾ ਹਿਸਾਬ ਕਿਤਾਬ, ਜਿਹੜੀ ਇਹਦੇ ਅੰਦਰਲੀ ਚਿੱਪ ਲੱਗੀ ਹੁੰਦੀ ਆ। ਆਹ ਹੈਗੀ ਆ ਜਿਹੜਾ ਮਾਰਕੀਟ ਵਾਲਾ ਤੇ ਆਹ ਹੈਗੀ ਆ ਸਾਡੇ ਵਾਲੀ। ਹੁਣ ਇਹਦੇ ਵਿੱਚ ਫਰਕ ਦੱਸ ਦਿੰਦਾ ਕੀ ਆ ਤੁਹਾਨੂੰ।
ਬਈ ਬਲੈਕ ਵੀ ਲੈ
ਇਹਦੇ ਵਿੱਚ ਜਿਹੜਾ ਮਾਈਕ ਲੱਗਾ ਆ, ਬੜਾ ਸਲਿਮ ਮਾਈਕ ਲੱਗਾ, ਬੜੀ ਘੈਂਟ ਕੁਆਲਿਟੀ ਦਾ ਮਾਈਕ ਲੱਗਾ ਆ। ਤੇ ਦੂਜਾ ਗੱਲ, ਜਿਹੜਾ ਆਪਾਂ ਟੱਚ ਸੈਂਸਰ ਕਰਦੇ ਆ, ਆਹ ਵਾਲੀ ਚੀਜ਼ ਜਿਹੜੀ ਤੁਹਾਡਾ ਗਾਣਾ ਜਿਹੜਾ ਪੁਸ਼ ਕਰਦੀ ਆ ਤੇ ਚੱਕਦੀ ਆ ਕਾਲ, ਇਹਦੇ ਵਿੱਚ ਇਹਨੇ ਕੀ ਕੀਤਾ, ਇਹਦੇ ਵਿੱਚ ਇਹਨੇ ਆਹ ਚੀਜ਼ ਲਾਤੀ, ਆਹ ਲਾਤੀ ਜਿਹੜੀ ਆਪਣੀ ਇਹ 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 ਮਤਲਬ ਫਰਕ ਆ ਚੀਜ਼ ਦੇ ਵਿੱਚ। ਇਹਨੇ ਕੁਆਲਿਟੀ ਹਲਕੀ ਦੇਤੀ ਥੋੜ੍ਹੀ ਜੀ, ਇਹਨੇ ਥੋੜ੍ਹੀ ਕੁਆਲਿਟੀ ਵਧੀਆ ਦੇਤੀ, ਠੀਕ ਆ ਜੀ।
ਬਲੈਕ ਤੇ ਲੰਬੀ ਡੰਡੀ ਵਾਲੇ ਖੁੱਲਾ ਪੀਸ ਪਿਆ।
ਬਾਕੀ ਹੋਰ ਆਈਸੀ, ਹਾਂ ਆਹ ਦੇਖੋ ਇੱਧਰ ਕੰਪੋਨੈਂਟ ਤੋਂ ਹੀ ਪਤਾ
ਇਹ ਲੰਬੀ ਡੰਡੀ ਵਾਲਾ।
ਇਹ ਲੰਬੀ ਡੰਡੀ ਵਾਲਾ ਭਾਈ ਪੱਗ ਵਾਸਤੇ।
ਲੱਗਦਾ ਮੇਰੇ ਭਰਾਵਾਂ ਨੂੰ ਕਿ ਇਹਦੀ ਜਿਹੜੀ ਚਿੱਪ ਆ ਉਹਦੇ ਵਿੱਚ ਕੰਪੋਨੈਂਟ ਜ਼ਿਆਦਾ ਲਾਏ ਹੋਏ ਆ। ਆਹ ਦੇਖੋ ਇੱਧਰ ਆਹ ਵਾਲੀ ਆਹ ਜਿਹੜੀ ਆ ਆਪਣੀ ਕੋਇਲ ਇੱਧਰ ਹੈ ਨਹੀਂ ਗੀ, ਆਹ ਵੀ ਡਾਇਡ ਇੱਧਰ ਹੈ ਨਹੀਂ ਗਾ, ਠੀਕ ਹੈ ਜੀ।
ਹਾਂ, ਫਿਰ ਤੁਸੀਂ ਟੂ ਪ੍ਰੋ ਲੈ ਜਾਓ ਭਾਈ, ਵਧੀਆ। ਦੂਸਰਾ ਵੀ ਲੈ ਜਾਓ ਭਾਵੇਂ ਦੂਸਰਾ ਆਹ ਵਾਲੇ ਵਾਈਟ ਵਾਲੇ।
ਇਸ ਆਈ ਸੀ ਹੈਗਾ ਵਾ, ਆਹ ਇੱਧਰ ਦੋ ਲੱਗੀਆਂ ਕੋਇਲਾਂ, ਇੱਧਰ ਹੈ ਹੀ ਨਹੀਂ ਗੀ,
ਹਾਂ, ਫਿਰ ਬਲੈਕ ਲੈ ਜਾਓ ਭਾਵੇਂ ਟਾਈਪ ਸੀ ਲੈ ਲਓ, ਲਾਈਟਨਿੰਗ ਲੈ ਲਓ।
ਪਲਾਸਟਿਕ ਵਾਲਾ ਮੂਹਰੇ।
ਠੀਕ ਹੈ ਜੀ।
ਪਲਾਸਟਿਕ ਵਾਲਾ, ਰਬੜ ਵਾਲਾ, ਰਬੜ ਵਾਲੇ ਪਏ ਆ ਉਹਨਾਂ ਦਾ।
ਫਰਕ ਮਤਲਬ ਕਾਫੀ ਹੈ ਚੀਜ਼ ਦੇ ਵਿੱਚ, ਕੁਆਲਿਟੀ ਦੇ ਵਿੱਚ ਬਹੁਤ ਫਰਕ ਹੈਗਾ ਆ। ਆਹ ਇਹਦੀ ਕੁਆਲਿਟੀ ਦਾ ਉੱਦਾਂ ਹੀ ਪਤਾ ਲੱਗਣ ਦਿਆ, ਲੋਕਲ ਕੁਆਲਿਟੀ ਦੇ ਲੱਗਣ ਦੇ ਆ।
ਆਹ ਹੈਗਾ ਟਾਈਪ ਸੀ ਵਾਲਾ, ਅੱਠ ਸੌ ਚਾਲੀ ਦਾ ਪੂਰਾ ਪਊਗਾ।
ਕੁੱਲ ਮਿਲਾ ਕੇ ਬਹੁਤ ਜ਼ਿਆਦਾ ਫਰਕ ਆ ਚੀਜ਼ ਦੇ ਵਿੱਚ।
ਆਹ ਹੈਗਾ ਆ।
ਹੁਣ ਮੇਰੇ ਹਿਸਾਬ ਨਾਲ ਤੁਹਾਨੂੰ ਜਿਹੜੇ ਆ ਏਅਰਪੋਰਟ ਲੈਣੇ ਚਾਹੀਦੇ ਆ, ਉਹ ਆਪਣੇ ਤੋਂ ਹੀ ਲੈਣੇ ਚਾਹੀਦੇ ਆ, ਕੁਆਲਿਟੀ ਘੈਂਟ ਹੁੰਦੀ ਆ।
ਉਹ ਉਹ ਵੀ ਸਹੀ ਹੈ ਵੈਸੇ।
ਉਹ ਵੀ ਠੀਕ ਆ, ਇਹ ਵੀ ਠੀਕ ਆ, ਲਿਆ ਦਿਓ, ਲੋਕ ਖੋਲੋ ਫਿਰ।
ਤੇ ਹੁਣ ਕਰਦੇ ਆਪਾਂ ਰੇਟ ਦੀ ਗੱਲ।
ਉਹ ਵੀ ਦਿਖਾ ਦਿਖਾ ਤਾਂ ਪੀਸ ਮਾੜਾ ਜਿਹਾ।
ਆਜੋ ਮੇਰੇ ਭਰਾ, ਜਿਹੜਾ ਮਾਰਕੀਟ ਵਾਲਾ ਆ, ਇਹ ਪਹਿਲੀ ਗੱਲ ਤਾਂ ਅਸੀਂ ਵੇਚਦੇ ਨਹੀਂਗੇ, ਕਦੇ ਵੀ ਨਹੀਂ ਅਸੀਂ ਵੇਚਿਆ।
ਓਪਨ ਹੀ ਪਿਆ ਭਾਈ ਆਪਣਾ ਤੋਂ ਉਹ। ਮੈਂ ਦੇਖ ਲੈਂਦਾ ਫਿਰ ਵੀ।
ਆ ਚੈੱਕ ਕਰਾ ਦਈਏ।
ਜੇ ਅਸੀਂ ਵੇਚਾਂਗੇ ਵੀ ਤੇ ਇਹਦੀ ਘੱਟੋ ਘੱਟ ਵੈਲਿਊ ਹੋਊਗੀ ਤਿੰਨ ਸੌ, ਦੋ ਸੌ ਵੀਹ, ਤਿੰਨ ਸੌ, ਤਿੰਨ ਸੌ, ਦੋ ਸੌ ਨੱਬੇ, ਤਿੰਨ ਸੌ ਦੇ ਵਿੱਚ ਇਹ ਕੁਆਲਿਟੀ ਦੀ ਆ, ਕਿਉਂਕਿ ਸਾਨੂੰ ਇੰਨਾ ਚਿਰ ਹੋ ਗਿਆ ਕੰਮ ਕਰਦੇ ਨੂੰ, ਸਾਨੂੰ ਸਭ ਪਤਾ ਕੁਆਲਿਟੀ ਕਿਹੜੀ ਕਿੰਨੇ ਵਾਲੀ, ਕਿਹੜੀ ਕਿੰਨੇ ਵਾਲੀ।
ਕਿਹਨਾਂ ਨੂੰ? ਇਹਨੂੰ ਲਾਈਟਨਿੰਗ ਆਈਫੋਨ ਵਾਲਾ।
ਲੇਕਿਨ ਜਿਹੜੀ ਆਹ ਵਾਲੀ ਕੁਆਲਿਟੀ ਆ, ਇਹ ਅਸੀਂ ਵੇਚਦੇ ਹਾਂ ਜੀ ਛੇ ਸੌ ਤੀਹ ਰੁਪਏ ਦੇ ਵਿੱਚ, ਛੇ ਸੌ ਤੀਹ ਰੁਪਏ ਦੇ ਵਿੱਚ।
ਕਿਹਦੇ ਲਾਈਟਨਿੰਗ ਵਾਲੇ 'ਚ ਵੀ ਪਿਆ, ਉਹ ਵੀ ਦਿਖਾ ਦੇ।
ਤੇ ਮਾਲ ਬਹੁਤ ਜ਼ਿਆਦਾ ਘੈਂਟ ਹੁੰਦਾ, ਹਰ ਚੀਜ਼ ਦਾ ਧਿਆਨ ਇਹਦੇ ਵਿੱਚ ਰੱਖਿਆ ਗਿਆ ਹੁੰਦਾ ਆ। ਆਰਡਰ ਨੰਬਰ ਜਿਹੜਾ ਹੈਗਾ ਜੀ ਛਿਆਸੀ ਨੜਿਨਵੇਂ ਚੌਂਹਠ ਬੱਤੀ ਤੇਈ, ਇਸ ਨੰਬਰ ਤੇ ਤੁਸੀਂ ਆਰਡਰ ਦੇ ਸਕਦੇ ਹੋ ਮੇਰੇ ਭਰਾ।
ਕਿਹੜੇ ਵਾਲਾ? ਟਾਈਪ ਸੀ ਵਾਲਾ।